ਸਰਕਾਰ ਦੇ ਗਲ ਦੀ ਹੱਡੀ ਸਮਝਿਆ ਜਾ ਰਿਹਾ ਅੱਜ ਕੱਲ੍ਹ, ਕਿਉਂਕਿ ਉਹ ਆ ਪੰਚਾਇਤੀ ਚੋਣਾਂ ਨਾਲ। ਤੀਹ ਦਸੰਬਰ ਦੋ ਹਜ਼ਾਰ ਅਠਾਰਾਂ ਦਾ ਉਹ ਸਾਲ ਸੀ, ਕਾਂਗਰਸ ਦੀ ਸਰਕਾਰ ਸੀ, ਪੰਚਾਇਤੀ ਚੋਣਾਂ ਹੋ ਗਈਆਂ, ਪੰਜ ਸਾਲ ਪੂਰੇ ਹੋ ਗਏ। ਇਦੋਂ ਪਹਿਲਾਂ ਤਾਂ ਅਗਸਤ ਮਹੀਨੇ 'ਚ ਨੋਟੀਫਿਕੇਸ਼ਨ ਵੀ ਆ ਜਾਂਦਾ ਕਿ ਪੰਚਾਇਤਾਂ ਭੰਗ ਕਰਦੇ ਆ, ਫਿਰ ਅਸੀਂ ਜਲਦੀ ਕਰਾ ਲੈਣੀਆਂ ਚੋਣਾਂ, ਪਰ ਉਹ ਸਮੇਂ ਤੋਂ ਪਹਿਲਾਂ ਕਰਵਾਇਆ ਹੋਇਆ ਫੈਸਲਾ ਵੀ ਵਾਪਸ ਲੈਣਾ ਪਿਆ, ਯੂ ਟਰਨ ਲੈ ਗਈ ਸਰਕਾਰ। ਹੁਣ ਚਰਚਾ ਇਹ ਹੈ ਕਿ ਪੰਚਾਇਤ ਡਾਇਰੈਕਟਰ ਨੇ ਜਿਹੜੇ ਉਹ ਵੀ ਛੁੱਟੀ ਤੇ ਚਲੇ ਜਾਂਦੇ ਨੇ, ਉਹ ਵੀ ਵਾਧੂ ਚਾਰੇ ਦਿੱਤੇ ਹੋਏ ਨੇ। ਇੱਕ ਗੁਰਪ੍ਰੀਤ ਸਿੰਘ ਖਹਿਰਾ ਸੀ ਜਿਨ੍ਹਾਂ ਨੂੰ ਝਾੜਿਆ ਗਿਆ, ਜਿਨ੍ਹਾਂ ਨੂੰ ਲਾਹ ਦਿੱਤਾ ਗਿਆ, ਸਸਪੈਂਡ ਕੀਤਾ ਗਿਆ, ਹਾਲੇ ਤੱਕ ਉਹਨਾਂ ਨੂੰ ਕਿਸੇ ਥਾਂ ਪੋਸਟਿੰਗ ਨਹੀਂ ਦਿੱਤੀ ਗਈ। ਇਹ ਸਾਰੀਆਂ ਗੱਲਾਂ ਅੱਧ ਵਿਚਕਾਰ ਨੇ ਤੇ ਸਭ ਤੋਂ ਵੱਡੀ ਗੱਲ, ਸਭ ਤੋਂ ਵੱਡਾ ਸਵਾਲ ਪਿੰਡਾਂ ਦੇ ਲੋਕ ਦੇਖ ਰਹੇ ਆ ਸਰਕਾਰ ਵੱਲ ਕਿ ਕਦੋਂ ਨੋਟੀਫਿਕੇਸ਼ਨ ਜਾਰੀ ਹੋਵੇ, ਕਿ ਚੋਣਾਂ ਕਦੋਂ ਹੋਣੀਆਂ, ਪੰਚਾਇਤੀ ਚੋਣਾਂ।
ਸਭ ਤੋਂ ਵੱਡੀ ਗੱਲ ਹੈ ਕਿ ਸਰਕਾਰ ਚੋਣਾਂ ਨਹੀਂ ਕਰਵਾ ਰਹੀ ਹੈ। ਸਰਕਾਰ ਨੂੰ ਪਤਾ ਕਿ ਜੇ ਅਸੀਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਹੀ ਕਰਵਾ ਲਈਆਂ ਤੇ ਅਸੀਂ ਸਾਡੇ ਪੈ ਗਈ ਜੇ ਪੱਲੇ ਹਾਰ, ਤੇ ਸਾਡੇ ਲੋਕ ਸਭਾ ਦੇ ਵਿੱਚ ਪੈਰ ਨਹੀਂ ਲੱਗਣੇ ਹੈਗੇ। ਫਿਰ ਇੰਡੀਆ ਗੱਠਜੋੜ ਕਾਂਗਰਸ ਪਾਰਟੀ ਕਹੂਗੀ ਜਿਹਨੇ ਪੰਚਾਇਤੀ ਚੋਣਾਂ ਨਹੀਂ ਕਰਵਾ ਪਾਈ, ਉੱਥੋਂ ਹਾਰ ਗਈ, ਨਗਰ ਨਿਗਮ ਚੋਣਾਂ 'ਚ ਹੀ ਹਾਰ ਗਈ, ਤੇ ਫਿਰ ਇਹਨਾਂ ਦਾ ਗੱਠਜੋੜ ਕਿਉਂ ਕਰੀਏ? ਇਹਨਾਂ ਦਾ ਤਾਂ ਫਿਰ ਬੇਸ ਨਹੀਂ ਹੈਗਾ। ਇਹ ਰੌਲਾ ਤੇ ਪਾਉਂਦੇ ਕਿ ਅਸੀਂ ਤੇਰਾਂ ਦੀਆਂ ਤੇਰਾਂ ਜਿੱਤਣੀਆਂ, ਤੁਹਾਡਾ ਚੰਡੀਗੜ੍ਹ ਇੱਕ ਕੌਂਸਲਰ ਹੀ ਭੱਜ ਗਿਆ, ਕਹਿੰਦੇ ਸੌਦਾ ਹੀ ਮੋਟਾ ਮੋਟਾ ਕਰ ਗਿਆ ਹੈਗਾ ਨਾ। ਹੁਣ ਇਹ ਸਵਾਲ ਹੈਗਾ, ਹੁਣ ਪਹਿਲਾਂ ਇਹਨਾਂ ਦਾ ਲੱਗਦਾ ਹੀ ਕਰਵਾ ਲਈਏ, ਉਹ ਹਾਈ ਕੋਰਟ ਨੇ ਡੰਡਾ ਮਾਰਿਆ, ਉਸ ਗੁੱਸਾ ਕੀ ਕੱਢਤਾ ਹੈਗਾ, ਇੱਕ ਡਾਇਰੈਕਟਰ ਤੇ ਇੱਕ ਸੈਕਟਰੀ, ਸੈਕਟਰੀ ਬੰਦਾ ਬਾਹਰ ਬੈਠਾ ਹੈਗਾ ਸੀ, ਉਹਨੂੰ ਵੀ ਸਸਪੈਂਡ ਕਰ ਦਿੱਤਾ। ਡਾਇਰੈਕਟਰ ਡਾਇਰੈਕਟਰ ਜੇ ਗੁਰਪ੍ਰੀਤ ਖਹਿਰਾ ਹੋਰਾਂ ਨੂੰ ਸਰਕਾਰ ਨੇ ਜ਼ਿੰਮੇਵਾਰੀ ਨਹੀਂ ਲਈ ਹੈਗੀ। ਉਹ ਅਗਸਤ ਮਹੀਨੇ ਤੋਂ ਲੈ ਕੇ ਹੁਣ ਤੱਕ ਉੱਥੇ ਐਡੀਸ਼ਨਲ ਡਾਇਰੈਕਟਰ ਦੀ ਡਿਊਟੀ ਕੁਮਾਰ ਅਮਿਤ ਅਮਿਤ ਕੁਮਾਰ ਹੁਣ ਜਿਹੜੇ ਕਿ ਆਈਏਐਸ ਹੁੰਦੇ ਨੇ, ਉਹਨਾਂ ਨੂੰ ਪੰਜ ਪੰਜ ਛੇ ਛੇ ਉਹਨਾਂ ਦੀ ਕੋਈ ਕੋਈ ਸਪੈਸ਼ਲ ਟ੍ਰੇਨਿੰਗ ਹੋਣੀ ਹੈ, ਉੱਧਰ ਚਲੇ ਗਏ ਹੈਗੇ। ਉਹਦੇ ਜਗ੍ਹਾ ਅੱਜ ਫੇਰ ਕਿਸੇ ਨੂੰ ਕਾਰਜਕਾਰੀ ਲਾ ਦਿੱਤਾ ਹੈਗਾ। ਪਹਿਲੀ ਗੱਲ, ਜੇ ਤੁਸੀਂ ਇਲੈਕਸ਼ਨ ਕਰਾਉਣੀ, ਤੁਹਾਡੀ ਨੀਅਤ ਇੱਥੋਂ ਪਤਾ ਲੱਗ ਜਾਂਦੀ ਹੈਗੀ ਆ ਕਿ ਤੁਸੀਂ ਕਰਵਾਉਣਾ ਨਹੀਂ ਚਾਹੁੰਦੇ, ਨਹੀਂ ਤੇ ਕਿਉਂ ਨਹੀਂ ਡਿਪਾਰਟਮੈਂਟ ਨੂੰ ਰੈਗੂਲਰ ਡਾਇਰੈਕਟਰ ਦਿੰਦੇ ਹੈਗੇ? ਤੁਹਾਡੇ ਕੋਲ ਰੂਰਲ ਡਿਵੈਲਪਮੈਂਟ ਚ ਰੈਗੂਲਰ ਡਾਇਰੈਕਟਰ ਨਹੀਂ ਹੈਗਾ, ਤੁਹਾਡੇ ਕੋਲ ਫਿਰੋਜ਼ਪੁਰ ਐਸਐਸਪੀ ਨਹੀਂ ਹੈਗਾ, ਤੁਹਾਡੇ ਕੋਲ ਡੀਜੀਪੀ ਰੈਗੂਲਰ ਨਹੀਂ ਹੈਗਾ, ਫਿਰ ਸਿਸਟਮ ਕਿਵੇਂ ਚਲਾਈ ਜਾਓਗੇ ਨਾ? ਹੁਣ ਸਵਾਲ ਹੈਗਾ ਕਿ ਲੋਕਾਂ ਦੀ ਲੋਕਤੰਤਰ ਦੀ ਜਿਹੜੀ ਸਭ ਤੋਂ ਮੁੱਢਲੀ ਇਕਾਈ, ਜਿਹਨੂੰ ਮਜ਼ਬੂਤ ਇਕਾਈ ਕਹਿੰਦੇ ਆ ਡੈਮੋਕ੍ਰੇਸੀ, ਉਹ ਕੀ ਆ? ਪੰਚਾਇਤੀ ਸਿਸਟਮ। ਪੰਚਾਇਤੀ ਸਿਸਟਮ ਤੁਸੀਂ ਬਹਾਲ ਨਹੀਂ ਕਰਨਾ ਚਾਹੁੰਦੇ, ਉਹ ਡਿਊ ਇਲੈਕਸ਼ਨ ਨਗਰ ਨਿਗਮਾਂ ਦੀਆਂ ਹਾਈ ਕੋਰਟ ਨੇ ਹਫ਼ਤੇ ਦਾ ਤੁਹਾਨੂੰ ਨੋਟਿਸ ਦਿੱਤਾ ਹੈਗਾ ਕਿ ਆਪਣਾ ਸ਼ਡਿਊਲ ਲੈ ਕੇ ਆਓ। ਨਾ ਸਰਕਾਰ ਸ਼ਡਿਊਲ ਲੈ ਕੇ ਜਾ ਰਹੀ ਹੈ, ਨਾ ਸੂਬਾ ਚੋਣ ਕਮਿਸ਼ਨ ਲੈ ਰਿਹਾ। ਇਹਦਾ ਕੀ ਮਤਲਬ ਹੋਇਆ ਕਿ ਸਰਕਾਰ ਡਰ ਰਹੀ ਹੈ। ਹੁਣ ਜਿਹੜੀ ਇਲੈਕਸ਼ਨ ਹੋਣਗੀਆਂ ਉਹ ਹੁਣ ਹੋਣਗੀਆਂ, ਇਹ ਕਹਿਣਗੇ ਕਿ ਜੀ ਦੇਖੋ ਜੀ ਹੁਣ ਭਾਰਤੀ ਚੋਣ ਕਮਿਸ਼ਨ ਨੇ ਵੀ ਮੀਟਿੰਗਾਂ ਸ਼ੁਰੂ ਕਰ ਦਿੱਤੀਆਂ, ਸਾਡੇ ਜਿਹੜਾ ਸਟਾਫ ਹੈ ਜਿਹੜਾ ਅਸੀਂ ਪ੍ਰੋਵਾਈਡ ਦੇਣਾ ਹੈਗਾ ਸੰਵਿਧਾਨ ਦੇ ਮੁਤਾਬਕ ਚੋਣ ਅਮਲਾ ਜੀ, ਉਹ ਸਾਰਾ ਉਧਰ ਡਿਪਿਊਟ ਕਰ ਦੇਣਾ, ਇਸ ਕਰਕੇ ਅਸੀਂ ਫਿਲਹਾਲ ਚੋਣਾਂ ਨਹੀਂ ਕਰਵਾ ਸਕਦੇ, ਅਸੀਂ ਲੋਕ ਸਭਾ ਤੋਂ ਤੁਰੰਤ ਬਾਅਦ ਕਰਵਾ ਲਾਂਗੇ ਜੀ। ਹੁਣ ਇਹ ਸਰਕਾਰ ਕੋ ਬਹਾਨਾ ਮਿਲ ਗਿਆ।
ਪਰ ਸਰਕਾਰ ਹੁਣ ਤਾਂ ਇਹ ਬਹਾਨਾ ਲਾ ਸਕਦੀ ਹੈ, ਪਰ ਗੱਲ ਉੱਥੇ ਆ ਜਾਂਦੀ ਹੈ ਅਗਸਤ ਮਹੀਨੇ ਵਾਲੇ ਨੋਟੀਫਿਕੇਸ਼ਨ ਤੇ ਕਿ ਉਦੋਂ ਬੜੀ ਕਾਹਲੀ 'ਚ ਸੀ ਸਰਕਾਰ ਕਿ ਪੰਚਾਇਤ ਭੰਗ ਕਰੋ ਤੇ ਫਿਰ ਅਸੀਂ ਛੇਤੀ ਕਰਾ ਲੈਣੀ ਹੈ। ਉਦੋਂ ਕਾਹਲੀ ਤੇ ਹੁਣ ਦੇਰੀ, ਇਹ ਦੋਨੇ ਚੀਜ਼ਾਂ ਹੀ ਆਪਣੇ ਆਪ 'ਚ ਮੇਲ ਨਹੀਂ ਖਾਂਦੀਆਂ।
ਸਰਕਾਰ ਪਹਿਲ ਉਦੋਂ ਉਦੋਂ ਵੀ ਗਲਤ ਸੀ ਤੇ ਅੱਜ ਵੀ ਗਲਤ ਆ। ਸਿਆਣੇ ਕਹਿੰਦੇ ਕਿ ਜਿਹੜੀ ਤੱਤੀ ਤੱਤੀ ਖੀਰ ਖਾਓ ਤੇ ਮੂੰਹ ਸੜ ਜਾਂਦਾ, ਤੇ ਜ਼ਿਆਦਾ ਠੰਡੀ ਖਾਓ ਤੇ ਫਿਰ ਸਵਾਦ ਨਹੀਂ ਆਉਂਦਾ ਹੈਗਾ ਨਾ। ਤੇ ਇਸ ਕਰਕੇ ਉਦੋਂ ਸਰਕਾਰ ਨੇ ਆਪਣਾ ਮੂੰਹ ਸੜਾ ਲਿਆ, ਹੁਣ ਸਰ ਹਾਈ ਕੋਰਟ ਤੋਂ ਮੂੰਹ ਬਣਾ ਲਿਆ, ਇਹੀ ਫਰਕ ਰਹਿ ਗਿਆ ਨਾ। ਇਸ ਕਰਕੇ ਉਦੋਂ ਪਤਾ ਨਹੀਂ ਕਿਹੜੀ ਮੱਤ ਮਾਰੀ ਗਈ ਸਰਕਾਰ ਦੀ ਤੇ ਹੁਣ ਮੱਤ ਮਾਰੀ, ਹੁਣ ਮੱਤ ਨਹੀਂ ਮਾਰੀ, ਹੁਣ ਡਰ ਲੱਗਦਾ ਕਿ ਜੇ ਅਸੀਂ ਪਹਿਲਾਂ ਕਰਵਾ ਲਈਆਂ ਇਲੈਕਸ਼ਨ, ਜੇ ਸਾਡਾ ਨਗਰ ਨਿਗਮ ਚੋਣਾਂ ਦੇ ਵਿੱਚ ਸਾਡਾ ਬੇਰ ਹਾਰ ਹੋਈ ਤੇ ਫਿਰ ਸਾਡੇ ਪੱਲੇ ਨਹੀਂ ਰਹਿਣਾ ਹੈਗਾ। ਫਿਰ ਸਾਡਾ ਇਹ ਜਿਹੜੀਆਂ ਪੰਜਾਬ ਦੀਆਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਪੰਜ ਨਗਰ ਨਿਗਮਾਂ ਹੋਣੀਆਂ ਨੇ, ਫਿਰ ਸਾਡੇ ਜੇ ਪੱਲੇ ਹਾਰ ਮਿਲ ਗਈ ਫਿਰ ਲੋਕ ਸਭਾ ਹਾਰ ਜਾਣਗੇ। ਪੰਜ ਜਿਹੜੇ ਸ਼ਹਿਰ ਇੰਪੋਰਟੈਂਟ, ਅੰਮ੍ਰਿਤਸਰ ਹੈ, ਜਲੰਧਰ ਹੈ, ਪਟਿਆਲਾ, ਲੁਧਿਆਣਾ ਇੰਪੋਰਟੈਂਟ ਸ਼ਹਿਰ ਹੈ, ਤੇ ਉੱਥੇ ਅਗਰ ਸਰਕਾਰ ਹਾਰ ਜਾਂਦੀ ਆ, ਸਰਕਾਰ ਦੀ ਅਗਰ ਐਮਸੀ ਦੇ ਵਿੱਚ ਉਹ ਪਾਵਰ ਨਹੀਂ ਆਉਂਦੀ ਹੈਗੀ, ਮੈਜੋਰਟੀ ਨਹੀਂ ਆਉਂਦੀ, ਤੇ ਫਿਰ ਉਹ ਆਟੋਮੈਟਿਕ ਲੋਕ ਸਭਾ ਚੋਣਾਂ ਤੇ ਅਸਰ ਪਊਗਾ, ਕਿਉਂਕਿ ਅਜੇ ਤੱਕ ਬਾਈਆਂ ਮਹੀਨਿਆਂ 'ਚ ਜਿਹੜੇ ਕੰਮ ਹੋਣੇ ਚਾਹੀਦੇ ਸਰਕਾਰ ਕੋ ਹੋਏ ਨਹੀਂ। ਹਾਲੇ ਤੇ ਬਹੁਤੇ ਜਿਹੜੇ ਕੰਮ ਨੇ ਉਹ ਨੇ ਜਿਹੜੇ ਕੁਝ ਪਿਛਲਿਆਂ ਨੇ ਕੀਤੇ ਸੀ ਤੇ ਕੁਝ ਸਰਕਾਰ ਹਵਾ ਕਹਿ ਰਹੀ ਹੈ ਕਿ ਅਸੀਂ ਆਹ ਕਰਾਂਗੇ, ਯੋ ਕਰਾਂਗੇ। ਕੰਮ ਤਾਂ ਹੁੰਦਾ ਜਿਹੜਾ ਕਰਕੇ ਦਿਖਾਇਆ ਜਾਵੇ। ਇਹ ਤੇ ਹੈ ਨਹੀਂ ਕਿ ਕੋਈ ਵੱਡੀ ਬਿਲਡਿੰਗ ਦਾ ਕਰਨੀ, ਕਿਉਂਕਿ ਇੱਕ ਬਿਲਡਿੰਗ ਬਣਨ ਤੇ ਟਾਈਮ ਲੱਗ ਜਾਂਦਾ, ਕਈ ਬੜੇ ਛੋਟੇ ਛੋਟੇ ਕੰਮ ਹੁੰਦੇ। ਤੇ ਜੇ ਆਪਾਂ ਇਹੀ ਕਹਿ ਦਈਏ ਕਿ ਅਸੀਂ ਬਿਜਲੀ ਮਾਫ ਕਰਤੀ ਆ, ਇਹ ਕੰਮ ਜੇ ਕਹਦੇ ਕਿ ਹੁਣ ਅਸੀਂ ਬਜ਼ੁਰਗਾਂ ਨੂੰ ਤੀਰਥ ਯਾਤਰਾ ਕਰਾਉਣੀ ਆ, ਪਹਿਲਾਂ ਟ੍ਰੇਨਾਂ 'ਚ ਕਰੋ, ਜਹਾਜ਼ ਕਰਾਉਣਾ, ਇਹ ਕੰਮ ਨਹੀਂ ਹੈਗਾ। ਇਹ ਇਹ ਰੂਟੀਨ ਵਰਕ ਆ। ਰੂਟੀਨ ਵਰਕ ਤੇ ਕੰਮਾਂ ਦੇ ਵਿੱਚ ਬਹੁਤ ਫਰਕ ਹੁੰਦਾ। ਕੰਮਾਂ ਦੇ ਵਿੱਚ ਹੁੰਦਾ ਜਿਹੜੇ ਆਉਣ ਵਾਲੇ ਸਮੇਂ 'ਚ ਕਾਊਂਟ ਹੋਣ। ਕਿਉਂ ਲੋਕੀ ਉਹਨੂੰ ਪ੍ਰਤਾਪ ਸਿੰਘ ਕੈਰੋਂ ਨੂੰ ਯਾਦ ਕਰਦੇ ਕਿ ਉਹਨਾਂ ਵੱਲੋਂ ਕਰਵਾਏ ਗਏ ਕੰਮ ਘੱਟੋ ਘੱਟ ਵੀਹ ਇਹੋ ਜਿਹੇ ਨੇ ਜਿਹੜੇ ਆਉਣ ਵਾਲਾ ਸੌ ਸਾਲ ਵੀ, ਦੋ ਸੌ ਸਾਲ ਵੀ ਪੰਜਾਬ ਦੇ ਲੋਕ ਯਾਦ ਕਰਨਗੇ, ਚਾਹੇ ਉਹ ਭਾਖੜਾ ਬਿਆਸ ਪ੍ਰਬੰਧਨ ਬੋਰਡ ਹੋਵੇ, ਚਾਹੇ ਉਹ ਪੀਜੀਆਈ ਹੋਵੇ, ਇਦਾਂ ਦੇ ਬਹੁਤ ਸਾਰੇ ਉੱਨੀ ਵੀਹ ਕੰਮ ਨੇ ਜਿਹੜੇ ਉਹਨਾਂ ਨੇ ਕਰਵਾਇਆ ਗਿਆ। ਉਸ ਤੋਂ ਬਾਅਦ ਤੇ ਕੋਈ ਇਹ ਮੁੱਖ ਮੰਤਰੀ, ਕਿਸੇ ਮੁੱਖ ਮੰਤਰੀ ਦਾ ਕੰਮ ਗਿਣਾਉਣੇ ਹੋਏ ਤੁਹਾਨੂੰ ਪੰਜ ਨਹੀਂ ਲੱਭਣੇ, ਉਹਨਾਂ ਦੇ ਵੀਹ ਕੰਮ ਹੈਗੇ ਨੇ। ਤੇ ਇਸ ਕਰਕੇ ਉਹ ਸਵਾਲ ਇਸ ਕਰਕੇ ਹੈ ਕਿ ਜਿਹੜਾ ਹੁਣ ਮਸਲਾ ਆ ਗਿਆ ਕਿ ਪਿੰਡਾਂ ਦੇ ਵਿੱਚ ਕੀ ਲੋਕ ਕਰਵਾਉਣ, ਕਿਉਂਕਿ ਪਿੰਡਾਂ ਦੇ ਵਿੱਚ ਕੀ ਕੀਤਾ ਇਹਨਾਂ ਨੇ ਕਿ ਇਹਨਾਂ ਦਾ ਜਿਹੜੇ ਬੂਥ ਲੈਵਲ ਦੇ ਬੰਦੇ ਨਹੀਂ ਬਣੇ, ਵਰਕਰ ਨਹੀਂ ਬਣੇ। ਇਹਨਾਂ ਕੋਲ ਉਹੀ ਵਰਕਰ ਆ ਗਏ ਨੇ ਜਿਹੜੇ ਪਹਿਲਾਂ ਕਦੀ ਅਕਾਲੀ ਹੁੰਦੇ ਸੀ, ਕਦੀ ਕਾਂਗਰਸੀ ਸੀ। ਹੁਣ ਇਹਨਾਂ ਦੇ ਜਿਹੜੇ ਜਿਨ੍ਹਾਂ ਨੇ ਸ਼ੁਰੂ 'ਚ ਝਾੜੂ ਫੜਿਆ ਵਿਚਾਰਿਆਂ ਨੇ, ਉਹ ਆ ਗਏ ਨੇ ਪਿੱਛੇ, ਤੇ ਜਿਹੜੇ ਅਕਾਲੀ ਕਾਂਗਰਸੀਆਂ ਦੇ ਵਰਕਰ ਜਿਨ੍ਹਾਂ ਕੋਲ ਚਾਰ ਪੈਸੇ ਹੈਗੇ, ਉਹ ਇਹਨਾਂ ਦੇ ਐਮਐਲਏ ਦੇ ਨਾਲ ਜੁੜ ਗਏ ਹੈਗੇ ਨੇ, ਤੇ ਜਿਹੜਾ ਇਹਨਾਂ ਦਾ ਅਸਲੀ ਹੀ ਵਰਕਰ ਉਹ ਘਰ ਬੈਠਾ ਹੈਗਾ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਸਾਡੀ ਕਿਤੇ ਹਾਰ ਨਾ ਹੋ ਜੇ, ਤੇ ਜੇ ਹਾਰ ਹੋ ਗਈ ਫਿਰ ਲੋਕ ਸਭਾ 'ਚ ਨਮੋਸ਼ੀ ਭਰੀ ਹਾਰ ਦਾ ਸਾਹਮਣਾ ਕਰਨਾ ਪੈ ਸਕਦਾ। ਇਹ ਇਹਨਾਂ ਦੇ ਡਰ ਹੈ, ਖੌਫ ਆ। ਇਹ ਖੌਫ ਨੂੰ ਕਿਵੇਂ ਹੁਣ ਸਰਕਾਰ ਦੂਰ ਰਹੇਗੀ? ਉਹ ਹੀ ਆ ਕਿ ਪਹਿਲਾਂ ਇੱਕ ਵਾਰ ਲੋਕ ਸਭਾ ਜਿੱਤ ਲਈਏ, ਗੱਠਜੋੜ। ਹੁਣ ਜਿਵੇਂ aam aadmi party ਅਰਵਿੰਦ ਕੇਜਰੀਵਾਲ ਸਾਹਿਬ ਜਿੰਨੇ ਉਹ ਗੱਠਜੋੜ ਕਰਨ ਵਾਸਤੇ ਕਾਹਲੇ ਨੇ, ਤਰਲਿਆਂ ਤੇ ਆਏ ਹੋਏ ਨੇ, ਉਨੀ ਕਾਂਗਰਸ ਨਹੀਂ ਹੈਗੀ। ਹੁਣ ਇਸੇ ਕਰਕੇ ਪੰਜਾਬ ਦੇ ਵਿੱਚ ਕਾਂਗਰਸੀ ਕਰਕੇ ਨਹੀਂ ਅਸੀਂ ਗੱਠਜੋੜ ਨਹੀਂ ਕਰਨਾ। ਉਹ ਵੱਖਰੀ ਗੱਲ ਹੈ ਕਿ ਗੱਠਜੋੜ ਹੋ ਜਾਊਗਾ, ਲੇਕਿਨ ਸਵਾਲ ਇਹ ਹੈ ਕਿ ਇਸ ਕਰਕੇ ਇਹਨਾਂ ਦਾ ਹੀ ਹੈ ਸਰਕਾਰ ਨੂੰ ਕਿ ਇੱਕ ਵਾਰ ਲੋਕ ਸਭਾ ਚੋਣਾਂ, ਕਿਉਂਕਿ ਲੋਕ ਸਭਾ ਚੋਣਾਂ ਜਿੱਦਣ ਅਯੋਧਿਆ ਦੇ ਵਿੱਚ ਉਦਘਾਟਨ ਹੋ ਗਿਆ, ਉਸ ਤੋਂ ਬਾਅਦ ਭਾਰਤੀ ਚੋਣ ਕਮਿਸ਼ਨ ਇੱਕ ਰੈਲੀ ਹੋਣੀ ਆ ਬਿਹਾਰ ਦੇ ਵਿੱਚ, ਉਦਣ ਹੀ ਪ੍ਰਾਈਮ ਮਿਨਿਸਟਰ ਦੀ ਰੈਲੀ ਤੋਂ ਬਾਅਦ ਹੀ ਭਾਰਤੀ ਚੋਣ ਕਮਿਸ਼ਨ ਨੇ ਕਿਸੇ ਵੇਲੇ ਵੀ ਲੋਕ ਸਭਾ ਚੋਣਾਂ ਦਾ ਐਲਾਨ ਕਰ ਦੇਣਾ ਹੈਗਾ।